ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਸਵਾਗਤ ਹੈ ਜੀ ਅੱਜ ਦੇ ਬਲੌਗ 'ਚ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ, ਦਿਨ ਦੁੱਗਣੀਆਂ ਰਾਤ ਚੌਗਣੀਆਂ ਤਰੱਕੀਆਂ ਬਖਸ਼ੇ। ਮੋਟਰ 'ਤੇ ਬੈਠੇ ਜੀ ਆਏ ਵੇ ਵੀ ਅੱਜ ਪਹਿਲਾਂ ਕਿਤੇ ਰਿਸ਼ਤੇਦਾਰੀ ਜਾਣਾ ਪੈ ਗਿਆ, ਚਲੋ ਅੱਜ ਖੰਨੇ ਦੇ ਨੇੜੇ ਪਹੁੰਚੇ ਵੇ ਤੇ ਮਾਨੂਪੁਰ, ਮਾਨੂਪੁਰ ਪਿੰਡ ਹੈ ਬਰਵਾਲੀ ਦੇ ਲਾਗ, ਵੀ ਉੱਥੇ ਗਏ ਵੇ ਤੇ ਟਾਈਮ ਲੱਗ ਗਿਆ ਵੱਧ, ਤਿੰਨ ਚਾਰ ਘੰਟੇ ਲੰਘ ਗਏ ਉਧਰ। ਬਾਕੀ ਹੁਣ ਆਏ ਵੇ ਮੋਟਰ 'ਪਰ, ਦਿਖਾਉਂਦੇ ਤੁਹਾਨੂੰ ਫਸਲਬਾੜੀ ਵੀ ਮੌਸਮ 'ਚ ਫਰਕ ਜਿਹਾ ਪਿਆ ਵਾ ਜੀ ਬਹੁਤ। ਜਿਹੜਾ ਆਪਾਂ ਨੇ ਤਿੰਨ ਕੁ ਦਿਨ ਹੋ ਗਏ ਅੱਜ ਜਿਹੜਾ ਪੋਹੇ ਵਾਲਾ ਕੰਮ ਜਿਹਾ ਚੱਲਦਾ, ਦੱਖਣ ਜਾਂ ਸਵੇਰੇ ਨੂੰ ਚੱਲਦਾ ਜਾਂਦਾ ਬੱਦਲ ਜਿਹਾ। ਅੱਜ ਮੈਂ ਉੱਧਰ ਜਿੱਥੇ ਜਾ ਕੇ ਇੱਧਰ ਖੰਨੇ ਕੰਨੀ ਵੀ ਜਾ ਕੇ ਉੱਧਰ ਐਂ ਲੱਗਦਾ ਕਿ ਬਹੁਤ ਧੂੰਆਂ ਜਿਹਾ ਹੋਇਆ ਹੁੰਦਾ, ਜਿਹੜਾ ਧਾਨਾਂ ਜਿਹੇ ਵਾਲੇ ਦਿਨ ਹੁੰਦੇ ਜਿਹੜਾ ਪਰਾਲੀ ਨੂੰ ਅੱਗ ਜਿਹੀ ਲੱਗੀ ਹੁੰਦੀ ਹੈ, ਉਹੋ ਜਿਹਾ ਮੌਸਮ ਹੋਇਆ ਵਾ। ਬੱਦਲਬਾਈ ਜੀ ਦੇ ਵੀ ਚਾਂਸ ਹੋਏ ਪਏ ਵਿੱਚ, ਪਰ ਨੈੱਟ ਤਾਂ ਨਹੀਂ ਦੱਸਦਾ ਹੈਗਾ ਬੱਦਲਬਾਈ ਵਾਲਾ ਕੰਮ। ਵੀ ਮੌਸਮ ਦੇਖੇ ਤੇ ਐਂ ਲੱਗਦਾ ਜਿੱਕਣਾ ਬੱਦਲਬਾਈ ਹੁੰਦੀ ਹੈ, ਧੁੰਦ ਜੀ ਮੰਗਣ ਬਹੁਤ ਉੱਧਰ ਖੰਨੇ ਵਾਲੀ ਏਰੀਆ ਨੂੰ ਜ਼ਿਆਦਾ ਹੋਇਆ ਵਾ। ਇੱਧਰ ਸਾਡੇ ਕੰਨੀ ਹਲੇ ਫਿਰ ਵੀ ਬਹੁਤ ਫਰਕ ਹੈ। ਵੀ ਉੱਧਰੋਂ ਦੇਖ ਕੇ ਆਇਆ ਅੱਜ ਮੈਂ ਖਮਾਣੋ ਤੇ ਅਸੀਂ ਸੂਏ ਸੂਏ ਗਏ ਤੇ ਵੀ ਪਿੰਡ ਤਾਂ ਹੋਰ ਵੀ ਕਈ ਵਿੱਚ ਆਏ, ਹੁਣ ਆਪਣੇ ਇੰਨੇ ਯਾਦ ਨਹੀਂ ਹੈਗੇ। ਵੀ ਬਰਵਾਲੀ ਦੇ ਨੇੜੇ ਮਾਨੂਪੁਰ ਦਾ ਪਿੰਡ, ਉੱਥੇ ਆਪਾਂ ਗਏ ਤੇ ਉੱਥੇ ਪਹਿਲਾਂ ਵੀ ਇੱਕ ਵਾਰ ਗਏ ਤੇ ਅਸੀਂ ਬਾਈ ਨੂੰ ਮਿਲ ਕੇ ਆਏ ਤੇ, ਕਿਉਂ ਜ਼ਿਆਦਾ ਆਪਣੀ ਜੀਰੀ ਇੱਥੇ ਘੱਟ ਲੱਗਦੀ ਸੀ, ਫਿਰ ਅਸੀਂ ਖੰਨੇ ਵੇਚੀ ਤੀ ਮੰਡੀ ਦੇ ਵਿੱਚ ਵੀ। ਪਰ ਫਸਲ ਬਾੜੀ ਆਪਣੇ ਨਾਲ ਦੀ ਆ। ਉੱਧਰ ਕਣਕਾਂ ਦਾ ਰੰਗ ਵੀ ਇੱਕਣੇ ਇੱਕਣੇ ਪੱਕੀਆਂ ਵੀਆਂ, ਕਣਕ ਸਾਰੇ ਪਾਸੇ ਤਕਰੀਬਨ ਵਧੀਆ, ਕਿਉਂ ਕਣਕ ਉੱਧਰ ਵੀ ਵਧੀਆ। ਕੱਲ੍ਹ ਆਪਾਂ ਨੇ ਇੱਧਰ ਸਮਰੌਲੀ ਕੰਨੀ ਵੀ ਦਿਖਾਈ ਤੀ, ਜਾਂ ਆਪਾਂ ਰਸੂਲਪੁਰ ਹੋਰ ਨੂੰ ਲੋਕ ਲੱਕ ਗਏ ਆ, ਕਣਕ ਉੱਧਰ ਵੀ ਤਕੜੀ, ਸਾਰੇ ਪਾਸੇ ਕਣਕ ਇੱਕ ਜਿਹੀ ਖੜੀ ਹੈ। ਇਹ ਨਹੀਂ ਹੈਗਾ ਅਗੇਤੀ ਪਛੇਤੀ ਵਾਲਾ ਕੰਮ ਬਹੁਤਾ ਨਹੀਂ ਹੈਗਾ, ਵੀ ਕਣਕਾਂ ਤਕਰੀਬਨ ਬਰਾਬਰ ਜਿਹੀ ਹੈ। ਪਰ ਆ ਜਾਣਾ ਹੁਣ ਦਿਨ ਰਾਤ ਦਾ ਫਰਕ ਪੈਂਦਾ ਜਾਂਦਾ, ਕਿਉਂ ਹੁਣ ਆਪਾਂ ਹਰੇਕ ਦੇ ਹੀ ਸੁਣਦੇ ਕਹਿੰਦੇ ਵੀ ਵਿਸਾਖੀ ਦੇ ਪਹਿਲਾਂ ਹੀ ਚੱਲ ਪੈਣਾ ਕੰਮ, ਪੰਜ ਸੱਤ ਦਿਨ ਪਹਿਲਾਂ ਹੀ ਚੱਲ ਜਾਣੀ ਵਢਾਈ। ਨਹੀਂ ਪਹਿਲਾਂ ਜਾਂ ਠੰਡ ਜਿਹੀ ਜ਼ਿਆਦਾ ਐਂ ਲੱਗਦਾ ਤਾਂ ਵੀ ਵਿਸਾਖੀ ਤੱਕ ਚੱਲੂਗੀ ਵਢਾਈ, ਤਕਰੀਬਨ ਅੱਗੇ ਚੱਲਦੀ ਵਿਸਾਖੀ ਤੇ ਹੀ ਹੁੰਦੀ ਸੀ ਵਢਾਈ। ਹੁਣ ਥੋੜ੍ਹਾ ਜਿਹਾ ਮਾੜਾ ਮੋਟਾ ਬੀਜਾਂ ਦਾ ਕੋਈ ਫਰਕ ਪੈ ਗਿਆ, ਕੁਛ ਮੌਸਮ ਵਿੱਚ ਵੀ ਤਬਦੀਲੀ ਆਈ ਵੀ ਹੈ, ਉਹਦੇ ਕਰਕੇ ਚਲੋ ਬਹੁਤਾ ਵੀ ਨਹੀਂ, ਹਫ਼ਤਾ ਖੰਡ ਪਹਿਲਾਂ ਚੱਲ ਪਊਗੀ ਜਿਹੜੀ ਬੂਟਿਆਂ ਵਾਲੀ ਹੈ। ਵੀ ਜੇ ਮਸ਼ੀਨ ਵਾਲੀ ਆਪਾਂ ਕਹੀਏ ਤਾਂ ਮਸ਼ੀਨ ਵਾਲੀ ਤਾਂ ਚੱਲਣੀ ਵਿਸਾਖੀ ਤੇ ਹੀ ਹੈ, ਕਿਉਂ ਤਾਂ ਫਿਰ ਪੱਕੀ ਉਹ ਵੱਢ ਹੋਣੀ ਹੈ ਨਾ। ਵੀ ਬਾਕੀ ਦੇਖਦੇ ਜੀ, ਉੱਪਰ ਵਾਲਾ ਵੀ ਹੁਣ ਡਰਾਉਣ ਲੱਗਿਆ ਵਾ। ਅੱਗੇ ਵੀ ਦੇਖਿਆ ਜਾਂ ਕਣਕ ਦਾ ਸੀਜ਼ਨ ਜਾ ਜਾਂਦਾ ਨਾ, ਜਿੰਨੀ ਕਣਕ ਨਾਲ ਲਸਕਾਰਾ ਮਾਰੀ ਜਾਣਾ, ਸੋਨੇ ਵਾਂਗਰ ਚਮਕਦੀ ਕਣਕ ਹੁਣ ਜਿਹੜੀ ਤਕਰੀਬਨ ਪੱਕਦੇ ਜਾਂਦੀ ਹੈ ਨੇੜੇ, ਵੀ ਉਨਾ ਹੀ ਫਿਰ ਉੱਪਰ ਦੇ ਹਲੇ ਤਾਂ ਬੱਦਲਬਾਈ ਜੋ ਦਿਖਦੀ ਆ, ਖੌਰਾ ਜਿਹਾ ਹੋਇਆ ਜਿਹਨੂੰ ਖੌਰਾ ਜਿਹਾ ਕਹਿੰਦੇ ਉਹੀ ਹੈ। ਵੀ ਨਹੀਂ ਤਾਂ ਫਿਰ ਕਈ ਵਾਰ ਦੇਖਿਆ ਬੈਟਰੀ ਮਾਰ ਮਾਰ ਕੇ ਵੀ ਦੇਖਦਾ ਉੱਪਰ ਦੇ ਲਸਕੀ ਜਾਂਦਾ ਬੱਦਲ ਜਾਂ ਹਰੋਜੇ ਘੋਰੀ ਜਾਂਦਾ, ਕਦੇ ਕਣੀਆਂ ਪੈ ਗਈਆਂ ਭਰੀਆਂ ਮਾੜੀਆਂ ਮੋਟੀਆਂ। ਪਿੱਛੇ ਵੀ ਦੇਖਿਆ ਆਪਾਂ ਨੇ ਇੱਕ ਨੇ ਡਰਦੇ ਡਰਾਉਂਦੇ ਚੁਕਾ ਦਿੰਦਾ। ਜਾਣੀ ਕੰਮ ਇਹ ਬਹੁਤਾ ਨਹੀਂ ਹੈਗਾ, ਲੰਬਾ ਚੌੜਾ ਨਹੀਂ ਹੈਗਾ, ਪੰਦਰਾਂ ਵੀਹ ਦਿਨ ਦਾ ਹੀ ਸੀਜ਼ਨ ਹੁੰਦਾ ਕਣਕ ਦਾ ਜਿਹੜਾ ਹੈਗਾ, ਇਹ ਦਿਨ ਰਾਤ ਕਰਕੇ ਨਿਬੜ ਜਾਂਦਾ। ਵੀ ਫਸਲਬਾੜੀ ਬਹੁਤ ਵਧੀਆ ਖੜੀ ਹੈ ਜੀ। ਬਾਕੀ ਵੀਰਾਂ ਦਾ ਬਹੁਤ ਪਿਆਰ ਹੈ, ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ। ਬਾਹਰ ਤਾਂ ਹੀ ਫੋਨ ਬਹੁਤ ਆਉਂਦੇ ਆ, ਬਹੁਤ ਵੀਰ ਮਿਲਣ ਵੀ ਆਉਂਦੇ ਜਿਹੜੇ ਇੱਧਰ ਆਏ ਵੇ ਨਾ, ਵੀ ਉਹਨਾਂ ਨਾਲ ਫਗਵਾੜੇ ਦੇ ਆਪਾਂ ਨੇ ਪਹਿਲਾਂ ਵੀ ਦੱਸਿਆ ਇੱਕ ਬਾਈ ਮਿਲਣਾ ਤਾਂ ਸਪੈਸ਼ਲ ਗੱਡੀ ਕਰਕੇ ਆਇਆ ਤਾ, ਇੱਥੇ ਮਿਲਿਆ ਵੀ ਆ ਕੇ। ਸਾਡੀ ਉਮਰ ਤੇ ਹੀ ਬੜਾ ਤਾ, ਫਿਰ ਵੀ ਸਾਡੇ ਪੈਰੀ ਹੱਥ ਹੱਥ ਵੀ ਨਾ ਮਿਲਾਉਂਦਾ, ਪੈਰੀ ਨੂੰ ਗਿਰਦਾ ਤਾਂ ਸਿੱਧਾ ਹੀ। ਕਹਿੰਦਾ ਵੀ ਮੇਰੇ ਧੰਨ ਭਾਗ ਜਿਹੜੇ ਦਰਸ਼ਨ ਕਰ ਲਏ, ਵੀ ਇੰਨਾ ਪਿਆਰ ਕਰਦੇ ਆ। ਕੱਲ੍ਹ ਵੀ ਸਾਨੂੰ ਇੱਕ ਵੀਰ ਭੈਣ ਸਾਡੇ ਮਿਲਣ ਆਏ ਤੇ ਉਹ ਵੀ ਫਗਵਾੜੇ ਦੇ ਨੇੜੇ ਆ, ਸਪਰੌਟ ਪਿੰਡ, ਜਿੱਥੇ ਆਪਾਂ ਨੇ ਪਹਿਲਾਂ ਬਾਈ ਦੇ ਨਾ ਇੰਗਲੈਂਡ ਵਾਲੇ ਦੇ ਬੂਟੇ ਲਾਉਣ ਗਏ ਤੇ ਉੱਥੇ ਰਹੇ ਤੇ ਸੀ ਰਾਤ ਨੂੰ। ਉਹ ਕਹਿੰਦਾ ਵੀ ਸਾਡਾ ਹੀ ਪਿੰਡ ਹੈ। ਮਹਾਂ ਦੀ ਕੁਲਦੀਪ ਦੇ ਘਰ ਰਹੇ ਤੇ ਜੀ। ਫਿਰ ਮੈਂ ਉਹਨਾਂ ਦੀ, ਮੇਰੇ ਕੋਲ ਬਾਈ ਦਾ ਕੁਲਦੀਪ ਦਾ ਨੰਬਰ ਦਾ, ਜਾਂ ਮੈਂ WhatsApp ਕੱਢ ਕੇ ਮੈਂ ਫੋਟੋ ਦਿਖਾਈ, ਉਹ ਕਹਿੰਦੇ ਵੀ ਸਾਡੇ ਘਰ 'ਚ ਹੀ ਰਹਿੰਦੇ ਇਹ, ਵੀ ਅਸੀਂ ਘਰ ਇਹਨਾਂ ਨੂੰ ਦੇ ਦਿੱਤਾ ਤਾ, ਵੀ ਇੱਕਣਾ ਗਾਹਾਂ ਦੇ ਗਾਹਾਂ ਨਿਕਲ ਜਾਂਦੇ। ਬਹੁਤ ਪਿਆਰ ਕਰਿਆ ਉਹ ਵੀ ਸਮਕਾ ਕਹਿੰਦੇ ਅਸੀਂ ਦੋ ਤਰੀਕ ਨੂੰ ਜਾਣਾ, ਸਾਨੂੰ ਮਿਲ ਕੇ ਆਇਓ। ਦੇਖਦੇ ਜੇ ਟਾਈਮ ਲੱਗਿਆ ਤਾਂ ਜ਼ਰੂਰ ਗੇੜਾ ਮਾਰ ਕੇ ਆਉਂਗੇ। ਵੀ ਇੱਕਣੇ ਮਾਲਕ ਪਿਆਰ ਬਣਾਏ ਰੱਖੇ, ਚੜ੍ਹਦੀ ਕਲਾ ਰੱਖੇ। ਚਲੋ ਦਿਖਾਉਂਦੇ ਜੀ ਬਾਕੀ ਤੁਹਾਨੂੰ ਕਾਰੋਬਾਰ ਜਿਹੜੇ ਚੱਲਦੇ ਆਪਣੇ।
ਅੰਕਲ ਨੇ ਕਹਿਣਾ ਤਾਂ ਮੈਂ ਤੈਨੂੰ ਦਾ ਉਹਨਾਂ ਨੇ ਜਦ ਉੱਥੇ ਕੰਮ ਕਰਦੇ ਤੇ ਹਟਾ ਤਾ। ਹਾਂ ਵੀਰੇ, ਆ ਉੱਥੇ ਰੱਖ ਦੇ ਚੱਕ ਕੇ ਇਹਨੂੰ।
ਹਾਂ ਵੀ ਤੁਹਾਨੂੰ ਐਂ ਕਹੂੰਗਾ ਵੀ ਤੈਨੂੰ ਭਜਾ ਦਿੱਤਾ ਮੈਂ।
ਵੀ ਤਾਂ ਮੈंने ਪੀੜੀ ਪੂੜੀ ਨਾ ਕਰਦਾ
ਹਾਂ ਵੀ ਪੀੜੀ ਪੂੜੀ, ਹਾਂ ਗੱਲ ਠੀਕ ਹੈ।
ਹਾਂ,
ਆ ਉੱਪਰ ਕਲਰ ਹੋਰ, ਹੇਠਾਂ ਕਲਰ ਹੋਰ ਹੈ, ਦੋ ਦੋ ਕਲਰ ਕਰਤੇ।
ਹੈ। ਮੁੱਕ ਗਿਆ ਤੇ ਲਾ ਲੱਗਣਾ।
ਅੱਛਾ, ਮੁੱਕਿਆ ਤਾਂ ਨਹੀਂ ਹੁੰਦਾ ਹੈਗਾ, ਜੇ ਮੁੱਕ ਹੋਰ ਆ ਜਾਣਾ ਤੇ ਤਾਂ।
ਨਹੀਂ ਮਿਲਿਆ ਨਿਆਨ ਬੱਟੇ।
ਮਿਲਿਆ ਨਹੀਂ, ਡਿਪੋਜ਼ਿਟ ਕਰਤਾ ਕਲਰ ਅਸੀਂ।
ਉਹ ਕਹਿੰਦੇ ਫਿਰ ਇਹੀ ਲਾ ਦੋ ਜਿਹੜਾ ਹੈਗਾ ਹੁਣ ਤੇ।
ਹੂੰ ਹੂੰ
ਟੈਲਾਂ ਬਚਦੀਆਂ ਸੀ ਥੱਲੇ ਵਾਲੀਆਂ, ਟੈਲਾਂ ਹੀ ਛੇੜਤੀਆਂ
ਹੂੰ ਗੱਲ ਤਾਂ ਤੇਰੀ ਠੀਕ ਹੈ।
ਸੂਹ ਪਾਉਣ ਲਾ ਕੇ।
ਚੀਜ਼ ਬਣਾਤੀ, ਗੱਲ ਮੈਚਿੰਗ ਕਰਤੀ ਹੈ ਨਾ,
ਹਾਂ, ਮੈਂ ਮਾਲਕ, ਇਹ ਮਾਲਕ ਦਾ ਕਮਰਾ ਭਾਈ, ਬੌਸ ਦਾ।
ਹੁਣ ਜ਼ਮਾਨਾ ਹੀ ਮੈਚਿੰਗ ਦਾ ਬਾਈ। ਨਹੀਂ ਨਹੀਂ ਠੀਕ ਹੈ, ਬੌਸ ਦਾ ਕੰਮ ਹੈ।
ਹਾਂ, ਮੈਨੇਜਰ ਦਾ ਤਾਂ ਚੱਲ ਚੱਲ ਜਾਊ, ਜਿਹੜਾ ਮਾਲਕ ਆ
ਹਾਂ ਹਾਂ ਲੋਕ ਜਿਹੜੇ ਬਣੇ ਇਹ ਲੋਕਰ ਇਹ।
ਕਿਹੜੇ?
ਹਾਂ ਹਾਂ ਹੁਣ ਤਾਂ ਇਹੋ ਜਿਹੇ ਬਣਦੇ ਮਿਸਤਰੀ ਪਤਾ ਹੀ ਲੱਗਣ ਦਿੰਦਾ ਵੀ ਕਿੱਧਰ ਬਣ ਗਿਆ।
ਹਾਂ ਜੀ,
ਉਹ ਕੁਰਸੀ ਦੇ ਵਿੱਚ ਰੱਖਿਆ ਹੁੰਦਾ, ਟੇਬਲ ਦੇ ਵਿੱਚ ਸਾਰਾ ਕੁਛ,
ਉਹਦੇ ਚ। ਹਾਂ, ਉਹ ਇਹ ਤਾਂ ਦਿਖਦੇ ਪਿਆ, ਅਗਲਾ ਤੋੜਦਾ ਨਹੀਂ ਹੈਗਾ ਸਾਹਮਣੇ ਦੇ, ਜੇ ਸਾਈਡ ਹੋਵੇ ਤੇ ਅਗਲਾ ਤੋੜ ਲੈਂਦਾ।
ਤੈਂ ਸਾਹਮਣੇ ਬਣਾਤੇ ਇਹ। ਅੱਛਾ ਅੱਛਾ, ਜੇ ਦਿਖੂ ਅਗਲੇ ਨੂੰ ਸਾਈਡ ਵਾਲੇ ਤਾਂ ਹੀ ਤੋੜੂ।
ਨਹੀਂ, ਲੱਭ ਲੈਂਦਾ, ਹਿਸਾਬ ਪਤਾ ਉਹਨਾਂ ਨੂੰ।
ਹਾਂ ਬਾਈ, ਕਿੱਥੇ ਰੱਖਤੀ ਉਹਨੇ?
ਉਹ ਕੋਈ ਇਹ ਦਰਾਜ ਪਏ ਆ ਮੁੰਡਿਆਂ ਨੇ ਬਣਾਏ ਵੇ,
ਔਖਾ
ਉਹ ਹੇਠਾਂ ਵਾਲੇ ਜਿਹੜੇ
ਬਾਹਰ ਹੋ ਗਿਆ।
ਬਾਈ ਦੇ
ਹੇਠਾਂ ਪੈਣੇ ਦਰਾਜ ਉੱਥੇ।
ਅੰਕਲ, ਆ ਫੱਟੀ ਦਿਓ ਜੀ ਮੜੀ।
ਆ ਦੇ ਦੇ ਬਾਈ ਬੋਰਡ ਵਾਲੀ।
ਫੱਟੀ ਚਾਹੀਦੀ ਉਹਨੂੰ। ਲਓ ਜੀ ਮਾਰ,
ਉਹ ਲੈ ਲਓ,
ਆ ਦੇ ਦੇ ਬੋਰਡ ਵਾਲੀ ਦੇ ਦੇ।
ਆ ਲੈ ਫੜ, ਆ ਲੈ ਬਸ।
ਆ ਲੈ ਲਾ ਅੰਕਲ, ਲੈ ਲਾ।
ਉਹ ਬਸ ਹੁਣ ਫੱਟੀ ਤੇ ਮੈਂ ਕਰਾਉਣਾ ਹੁੰਦਾ, ਬੈਠ ਗਿਆ ਮੈਂ।
ਤੇ ਰਹਿਣ ਦੇ ਫਿਰ ਹੁਣ, ਜਿਹੜੀ ਜਸਤੀ ਕਰਨੀ ਦੀ ਹੈ ਅੰਕਲ।
ਹੂੰ ਹੂੰ
ਆਡਾ ਪਿਆ ਬਾਈ ਇੱਕ ਬੋਰਡ।
ਆਡੇ ਕਰਦਾ ਫਿਰ।
ਹਾਂਜੀ, ਐ ਕੋਈ ਚੱਕਰ ਨਹੀਂ ਲਾਉਣਾ।
ਹੈਂ?
ਜਦ ਉੱਪਰ ਲੱਗੇ ਨਹੀਂ ਮਾਰਦੇ ਨਾ, ਅੱਡੇ ਲੱਗੇ ਨਾ। ਇਹੀ ਚੀਜ਼ਾਂ ਪੁੱਛੀ ਦੀ ਹੁੰਦੀਆਂ, ਜਿੱਥੇ ਪੁੱਛਣਾ ਹੁੰਦਾ ਉੱਥੇ ਪੁੱਛੀ ਦਾ।
ਅੰਗਰੇਜ਼ ਜਿਹੜਾ ਉਹ ਤੈਂ ਬਣਾਇਆ ਤਾਂ ਜਗਾੜ ਜਿਹਾ ਹੋ ਕੇ ਕਣਾ ਖੋਲਦਾ ਹੁਣ, ਜਿਹੜਾ ਇੱਥੇ ਆ ਚੌਰਸ ਜਿਹਾ ਬਣਾਇਆ ਛੋਟਾ ਜਿਹਾ, ਕੈਂਸਲ ਕਰਦਾ ਹੈ, ਉਹਦਾ ਹੋਰੇ ਕੋ ਬਣਾਤਾ।
ਕਿਹੜਾ ਜੀ? ਉਹ ਕੈਂਸਲ ਕਰਤਾ। ਹਾਂ ਜੀ। ਉਹ ਖਾਣਾ ਹੀ ਛੱਡਤਾ ਜੀ ਆਪਣੇ।
ਅੱਛਾ,
ਹਾਂ,
ਪਹਿਲਾਂ ਮਾਲਕਾਂ ਦੀ ਸਲਾਹ ਕੁਝ ਹੋਰ ਹੁੰਦੀ ਸੀ, ਹੁਣ ਹੋਰ ਹੋ ਗਈ।
ਹੂੰ
ਬੜੇ ਨਾ। ਹੂੰ।
ਹੁਣ ਇਹਨਾਂ ਪਰ ਜ਼ੋਰ ਲਾਤਾ ਸੋਨੀ ਨੇ ਜ਼ਿਆਦਾ। ਲੈ ਦੇਖੀਆਂ ਕਰਿਆ ਤਾਂ ਇਹ ਵੀ ਨੱਠ ਨੱਠ ਕੇ।
ਇਹ ਇਹ ਤਾਂ ਹੁਣੇ ਗਿਰਦੀਆਂ, ਕੱਲ ਕਦ ਆਈ ਨਾ, ਕੱਲ ਕਦ ਆਈ ਦਾ।
ਲੈ ਲੈ ਲਈ ਭਰਵਾ ਇਹਨਾਂ ਨੂੰ।
ਜਾ ਬਈ ਵੱਢ ਲੈ ਬਾਈ, ਛੱਡ ਦੇ, ਇਹਨੇ ਵੱਢ ਦੇਣੀਆਂ ਫਿਰ।
ਆ ਵੀ ਫੜ ਫੱਟੀ ਚੱਕ।
ਲੈ ਫੜ, ਦੱਸੀ ਜਾ ਕੇ ਟਾਂਕਾ ਲੈਣਾ ਬਸ ਫੜਾਈ ਜਾਣਾ ਤੈਨੂੰ ਅਸੀਂ।
ਦੇਖੀ ਦੇਖੀ ਦੇਖੀ,
ਫੀਤਾ ਦੇ ਫੀਤਾ ਪਿਆ।
ਹਾਂ ਹੈਗਾ, ਲੈ ਫੜ।
ਇਹ ਛੋਟੇ ਆ ਨਾ ਤਾਂ ਭੱਜ ਗਏ।
ਆ ਵੀ ਫੜ, ਫੱਟੀ ਵੀ ਫੜ।
ਇਹ ਬੰਦੇ ਕਰਤਾ ਹੁਣ ਇਹ।
ਬੰਦਾ ਹੀ ਕਰਤਾ ਜੀ।
ਠੀਕ ਹੈ,
ਬੰਦੇ ਕਰਤਾ ਜੀ।
ਹਾਂਜੀ।
ਹਾਂ, ਬੰਦੇ ਕਰਤਾ ਜੀ। ਆਓ ਦੇਖੋ ਸਿਸਟਮ।
ਅੱਛਾ, ਬੰਦ ਕਿੱਥੇ ਕਰਦਾ ਸਿਸਟਮ ਤੁਸੀਂ ਬਣਾਇਆ ਹੋਇਆ।
ਜੇ ਹੁਣ ਅਸੀਂ ਦੱਸਣਾ ਨਾ ਰਹਿਣਾ ਹੈ, ਫਿਰ ਤਾਂ ਕੰਮ, ਫਿਰ ਤਾਂ ਗੁਪਤ ਰਹਿਣਾ ਨਹੀਂ ਕੁਛ।
ਹਾਂ, ਇਹ ਗੁਪਤ ਬਣਾਇਆ ਹੋਇਆ ਬਾਈ ਇਹਨਾਂ ਨੇ, ਇਹਦੇ ਅੰਦਰ ਲੋਕ ਆ ਹੋਰ।
ਹਾਂ, ਫਿਰ ਤਾਂ ਬਈ ਮੈਂ ਵੀਡੀਓ 'ਚ ਪਾ ਦੇਣਾ ਸਾਰਾ ਕੁਛ।
ਇਹਦੇ ਅੰਦਰ ਕੋਈ ਲੋਕ ਨਹੀਂ ਜੀ।
ਹਾਂ, ਅਗਲਾ ਨਾ ਥੱਲੇ ਦੇ ਪੱਟੀ ਜਾਵੇ ਬੇਸ਼ੱਕ, ਪੱਟੇ ਨੂੰ ਹੁਣ ਖੁੱਲਦਾ ਉੱਪਰ ਤੇ ਹੈ ਤਾਂ ਸਾਰੇ ਸਿਸਟਮ ਨਾਲ ਅਗਲਾ।
ਠੀਕ ਆ।
ਓ ਭਾਈ ਓਏ,
ਯਾਰ ਆਹ ਕੋਈ ਬਿਜਲੀ ਹੋਵੇ ਤਾਂ ਕੀ?
ਦੇਖੀ ਬਾਈ, ਇੱਧਰ ਕਿੰਨਾ ਛੱਡਿਆ, ਇੱਧਰ ਕਿੰਨਾ ਛੱਡਤਾ।
ਇਹੀ ਤਾਂ ਚੱਕਰ ਆ।
ਔਖਾ ਆਈਦਾ ਉਹ ਤਾਂ ਆਈ ਗਈ।
ਕਿਆ?
ਬਾਈ ਬਾਈ ਇੱਕ ਗੱਲ ਕਰਨੀ ਤੁਹਾਨੂੰ ਯਾਰ, ਇਹਨੂੰ ਚੱਕ ਲੈ ਮੈਂ ਮਾੜਾ ਕਿ ਇਹਨੂੰ ਥੱਲੇ ਤੇ ਤਾਰ ਕੱਢ ਲਈ ਦੀ।
ਗੱਲ ਨਹੀਂ,
ਲੈ ਤਾਂ ਕੱਢ ਦੇ, ਦੋਹਾਂ ਦੀ ਕਰਦੀ ਬਾਈ।
ਲੈ ਕੱਟ
ਬਸ ਠੀਕ ਆ, ਓਕੇ ਆ। ਹੁਣ ਆ ਡਰਿਲ ਦੀ ਉੱਪਰ ਨੂੰ ਟਪਾ ਦੇ ਬਾਈ ਇਹਦੇ ਤੇ, ਇਹਨੂੰ ਕੱਢ ਕੇ ਆ ਲੈ।
ਗੱਲ ਨਹੀਂ, ਉਹ ਨਹੀਂ ਨਹੀਂ ਤੇ ਪਾਪਾ ਬੁਲਾਵਾ ਸੁਣ ਲਾ ਤੇਰਾ ਆ ਇੱਧਰ।
ਉਹ ਮੈਨੂੰ ਸੁਣਦਾ ਏ, ਮੈਂ ਫੇਰ ਤਾਂ ਉਹ ਵੀ ਹੈਗਾ।
ਹੋਏ ਇੱਥੇ ਕਿਚਨ ਦਾ ਸਮਾਨ ਆਇਆ ਹੋਇਆ ਵੈਸੇ ਅੰਦਰ ਹਲੇ ਸਮਾਨ ਜ਼ਿਆਦਾ ਹੋਣ ਕਰਕੇ ਲੱਗਿਆ ਨਹੀਂ ਹੈਗਾ। ਜੇ ਅੰਦਰ ਵਿਹਲਾ ਹੁੰਦਾ ਨਾ ਫਿਰ ਲੱਗ ਜਾਣਾ ਤਾਂ। ਜਿਹੜੇ ਇੱਥੇ ਬਕਸੇ ਬੁਕਸੇ ਹੀ ਫਿੱਟ ਹੋਣੇ ਆ ਵੀ ਉਹ ਬਣੇ ਬਣਾਏ ਹੀ ਆਏ ਆ। ਹੁਣ ਇੱਥੇ ਅੰਦਰੇ ਸਮਾਨ ਪਹਿਲਾਂ ਬਹੁਤ ਪਿਆ ਭਰਿਆ ਪਿਆ ਹਲੇ। ਹਾਲੇ ਇੱਧਰ ਹੀ ਟਾਈਮ ਲੱਗਦਾ ਇਹਨਾਂ ਦਾ। ਆ ਪਿਆ ਸਮਾਨ ਬਕਸੇ 'ਚ ਆਏ ਵੇ ਦੇ।
ਵੀ ਇਹੀ ਫਿਰ ਫਿੱਟ ਹੋਣੇ ਆ, ਬਣੇ ਬਣਾਏ ਆਏ ਵੇ ਇਹ ਬਕਸੇ। ਉੱਪਰ ਵੀ ਮੈਨੂੰ ਲੱਗਦਾ ਕੋਈ ਮਿਸਤਰੀ ਆਇਆ ਬਣੀ ਹੈਗਾ, ਦੇਖਦੇ ਜਾ ਕੇ। ਉਹ ਬਾਈ ਇਹ ਤਾਂ ਕਰਤਾ ਜੁਗਾੜ ਜਿਹੜਾ ਨਾ, ਹਲੇ ਦੂਆ ਚੱਲੂਗਾ ਹੁਣ ਜਾਲੀ ਵਾਲਾ ਸਿਸਟਮ। ਬੱਲੇ ਬੱਲੇ, ਟਾਇਲ ਲੱਗਦੀ ਜਾਂਦੀ ਮੈਨੂੰ ਬਾਹਰ ਵੀ। ਹਾਂ, ਪੀਸ ਫੁੱਟ ਗਿਆ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੂੰ ਹੁਣ ਏਸੀ 'ਚ ਬੈਠਾ ਉਰੇ ਹੈਂ?
ਹੋਰ ਜੀ, ਲਾਏ ਵੇ ਹੁੰਦੇ।
ਜਿਹੜੇ ਦਾ ਚੌਂਕੜੀ ਮਾਰੇ ਐ ਲੱਗਦਾ ਠੰਡੀ ਹਵਾ ਆਉਂਦੀ ਹੁੰਦੀ ਹੈ। ਹੋਰ ਵਧੀਆ ਚੱਲਦਾ?
ਆ ਯਾਰ, ਚੱਲੀ ਜਾਂਦਾ ਜੀ।
ਆਹਾ ਕਾਹਦੇ ਇੰਨੀ ਟੁੱਟ ਭੰਜੀ ਕਰੀ ਵੀ ਹੈ
ਟੁੱਟ ਭੰਨ ਨਿਕਲਣੀ ਨਿਕਲਦੀ ਇਹਦੀ।
ਇੰਨੀ?
ਮੈਂ ਕਿਹਾ ਹੁਣ ਦੇਖ,
ਆ ਸਿੱਧਾ ਪਾਸਾ ਇਹਦਾ। ਅੱਛਾ,
ਜਿੰਨਾ ਕੁ ਪੀਸ ਲੱਗਣਾ ਉਹਨਾਂ ਕੁ ਕਟਿੰਗ ਕਰਕੇ ਲਾ ਦੇਣਾ।
ਬਹੁਤ ਕਟਿੰਗ ਕਰਨੀ ਪੈਂਦੀ ਹੈ। ਹਾਂ ਬਾਈ, ਲੱਗ ਗਏ ਇੱਧਰ। ਉਹ ਚੱਟੀ ਲੱਗਦੀ ਹੈ।
ਥੱਲੇ ਕੰਮ ਆ ਜਾਣੇ ਨਾ ਜੇ ਲੋੜ ਪਈ।
ਹਾਂ ਹਾਂ, ਇਹ ਤਾਂ ਕੰਮ ਤਾਂ ਭੁਲਾ ਜਾਣੇ ਸਾਰੇ। ਇਹ ਪੀਓਪੀ ਵਾਲੀਆਂ ਹੈਗੇ ਦੋ ਡਾਊਨ ਸੀਲਿੰਗ ਵਾਲੇ, ਇਹਨਾਂ ਜਾਲੀ ਜੁਲੀ ਬੰਨੂਗੇ ਵੀ।
ਆਏ ਨਹੀਂ ਜੀ, ਤਾਰਾਂ ਪੈਣੀਆਂ ਕਹਿੰਦੇ ਪਹਿਲਾਂ।
ਅੱਛਾ, ਹਾਂ, ਆ ਬਿਜਲੀ ਵਾਲਾ ਪਾਊਗਾ ਤਾਰਾਂ, ਠੀਕ ਹੈ।
ਕੱਲ ਨੂੰ ਆਉਂਗਾ ਬਿਜਲੀ ਵਾਲਾ।
ਲਓ ਬਾਈ, ਜਿਹੜੀ ਟਾਇਲ ਲੱਗੀ ਮੂਹਰੇ ਵਧੀਆ ਲੱਗੀ ਹੈ, ਕਾਲੀ ਔਰ ਚਿੱਟੀ। ਲੈ ਤੇ ਦਿਖਾਉਣਾ ਮੈਂ ਜਾ ਕੇ ਇੱਕ ਵਾਰ ਤੁਹਾਨੂੰ।
ਇੱਕ ਪਾਸੇ ਮਾਰਦੇ ਗੱਡੂਗਾ, ਫੇਰ ਮਿਣੂਗਾ ਉਹਨੂੰ, ਫੇਰ ਵੱਢੂਗਾ, ਫੇਰ ਗੱਡੂਗਾ, ਫੇਰ ਉੱਪਰ ਗੱਡੇ, ਫੇਰ ਵੱਢੂਗਾ।
ਹਾਂ ਬਈ, ਮੈਂ ਕਿਆ ਲਿਆਵਾਂ ਜੀ? ਉਹੀ ਤਾਂ ਮੈਂ ਦੱਸਦਾ ਇਹਨੂੰ।
ਉਹ ਵੀ ਦੋ ਫੁੱਟ ਕੇ ਦੱਸ ਲੈਣੇ ਆ ਨਾਲ ਉੱਪਰ।
ਜਿੰਨੀ ਦਾ ਆਹ ਹੈ ਜਿੰਨੀ ਕੁ ਰੱਖੀ ਹੋਈ ਉਹਨੀ ਆਉਣੀ। ਹੈ ਬਾਈ, ਇੱਥੇ ਵੀ ਇੰਨਾ ਨੇ।
ਦੇਖ ਕਣਕ ਪਕਾ ਦਿੰਦਾ।
ਹੂੰ ਲੋ ਬਾਈ, ਜੱਗੇ ਵਾਲੇ ਖੇਤ 'ਚ ਪਹੁੰਚ ਗਏ। ਕਈ ਵੀਰਾਂ ਦੇ ਮੈਸੇਜ ਆਉਂਦੇ ਤੇ ਵੀ ਜਿਹੜੀ ਜੱਗੇ ਨੇ ਇੱਕ ਨਵੀਂ ਸਰੋਂ ਬੀਜੀ ਹੈ ਕਣਕ, ਵੀ ਆਪਾਂ ਇਹਨਾਂ ਜ਼ਿਆਦਾ ਉਹਦੇ ਹੀ ਉਹ ਕਰਨਾ। ਬਾਕੀ ਆਹ ਸਰੋਂ ਤਾਂ ਤੁਸੀਂ ਦੇਖੀ ਵੀ ਹੋਏ ਤਾਂ ਆਪਾਂ ਨਾ ਆਪਣੇ ਵਾਲੀ ਦਿਖਾਉਂਦੇ ਰਹਿੰਦੇ ਆ। ਬਾਕੀ ਆਹ ਢਾਊ ਇਹ ਵੀ ਤੁਹਾਨੂੰ ਦਿਖਾਉਂਦੇ ਮੁੜ ਕੇ। ਇਹਦਾ ਚਾਰ ਐਚ ਦੀ ਪਾਉਣਾ ਟਾਈਮ ਗੱਲ ਆਪਾਂ ਨੇ ਵੀ ਲੱਗਣ ਲੱਗ ਗਿਆ ਇਹ ਵੀ। ਬਾਕੀ ਅੱਜ ਕੱਲ ਹੁਣ ਦੇਖੋ ਜਿਹੜੇ ਪਾਣੀ ਲਾਉਂਦੇ ਆਪਾਂ ਨਾ, ਇਹ ਕਣਕ ਪਕਾਉਂਦਾ ਹੀ ਹੈ ਪਾਣੀ। ਹੁਣ ਹੁਣ ਨਹੀਂ ਫਾਇਦਾ ਪੱਕੀ ਹੋਈ ਕਣਕ ਨੂੰ।
ਹਾਂ ਬੀਜਦਾ ਇਹ ਬੜਾ ਜਾਣਾ ਪੁੱਛ। ਪੰਜ ਕਿਲੋ ਮੰਨਦਾ ਨਹੀਂ ਲੈ, ਪੰਜ ਕਿਲੋ ਬੀਜ ਤਾਂ ਇਹ ਮਾਸੜ ਨੂੰ ਪੁੱਛੇ ਨੂੰ ਪਹਿਲਾਂ ਕਿਵੇਂ ਜੰਮਿਆ ਦਾ ਇਹ।
ਲੋ ਬਾਈ ਜੀ, ਆ ਜਿਹੜੀ ਇੱਧਰ ਮੈਂ ਤੁਹਾਨੂੰ ਕਣਕ ਦਿਖਾ ਗਿਆ ਜਦ ਇਹ ਗਭੋਲੇ ਵਿੱਚ ਨਿਕਲਦੀ ਸੀ। ਜੱਗੇ ਬੱਲ ਮੈਨੂੰ ਮਾੜੀ ਲੱਗਦੀ ਇਹਦੀ।
ਬੱਲ ਬੁੱਲ ਦਾ ਨਹੀਂ ਹੁਣ ਇਹਦਾ, ਹੁਣ ਡੈਮੋ ਕਰੀ ਆ, ਬਾਅਦ ਚ ਪਤਾ ਲੱਗੂ।
ਹਾਂ
ਜਣੀ ਪੰਜ ਕਿਲੋ ਬੀਜ ਪਾਇਆ ਬਾਈ, ਅੱਧੇ ਕਿੱਲੇ,
ਆ ਬਾਈ ਪੰਜ ਕਿਲੋ ਬੀਜ ਤਾਂ ਇਹ ਦੋ ਵਿੱਘੇ ਥਾਂ ਹੈ।
ਅੱਧਾ ਕਿੱਲਾ।
ਮਾਸੜ ਬਾਲ ਨਾ ਦੇ ਬਾਲ ਕੌਣ ਉਹ ਮਾਸੜ ਬਾਲ ਨਾ ਦੇਖ, ਕੁਆਂਟੀਟੀ ਦੇ ਕਿੰਨੀ ਆ।
ਦੁਆੜ ਆ ਭਾਈ, ਦੁਆੜ ਅੱਧਾ ਕਿੱਲਾ ਗਣ। ਹਾਂ ਉਹ ਤਾਂ ਦਿਖਦੀ ਉਹ ਹੈ, ਆਹ ਬੂਟਾ ਇੱਕ ਹੈ।
ਹਾਂ
ਅੱਛਾ ਉਦੋਂ ਇਹਦਾ ਰੰਗ ਕੁਝ ਹੋਰ ਤਾਂ ਜੀ। ਉਦੋਂ ਮੈਂ ਇਹਨੂੰ ਐਂ ਲੱਗਦਾ ਵੀ ਇਹਨੂੰ ਪੀਲੀ ਕੁੰਗੀ ਪਊਗੀ ਥੱਲੇ ਦੇ ਵੀ।
ਉਹ ਆ ਸਰੋਂ ਆ,
ਮੈਂ ਤਾਂ ਉਹ ਆਪ ਕਹਿੰਦਾ ਵੀ ਦੇਖ ਕੇ ਆ ਚੀਜ਼ ਬਣੀ ਵੀ ਇਹ।
ਇਹਦਾ ਫੁੱਲ ਹੁੰਦੇ ਆ ਇਹ ਪੈਲਸਾ ਫੁੱਲ
ਆਹ ਸਰੋਂ ਤਾਂ ਆਪਣੀ ਹੈ ਜੀ ਆਮ ਜਿਹੜੀ ਹੈਗੀ ਆ ਹਾਈ ਉੱਲਾ ਇਹ
ਉਹ ਮਾਸੜ,
ਵੀ। ਆਹ ਸਰੋਂ ਦਾ ਕਣਕ ਕਣਕ ਦਾ ਕਰੋ ਜੀ ਪਹਿਲਾਂ ਗੌਰ।
ਉਹ ਮਾਸੜ ਐ ਜੇ ਪੈਲਸ ਹੀ ਫੁੱਲ ਹੁੰਦੇ ਆ।
ਹਾਂ ਐਕਣੇ ਹੁੰਦੇ ਆ ਵੀ ਪਾਣੀ ਨੇ ਲਾਤਾ
ਇਹਨੂੰ ਤਾਂ ਬੜਾ ਦੇਵਾਂ ਦੋ ਕੁ ਦਿਨ ਤੱਕ।
ਕਿਹੜੀ ਹੋਈ?
ਨੌ ਨਹੀਂ ਦਾ ਪਤਾ, ਗੁੱਛਿਆਂ ਵਾਲੀ ਕਹਿੰਦੇ ਇਹਨੂੰ।
ਇਹ ਕਿਆ ਬਣ ਗਿਆ ਤੇ ਪੱਤੇ ਪੁੱਤੇ ਕਿੱਥੇ ਗਏ?
ਪੱਤੇ ਪੁੱਤੇ ਨੀ, ਤੂੰ ਗੁੱਛਾ ਚੈੱਕ ਕਰ ਨਾ। ਇਹਨੂੰ ਝਾੜਨੇ ਦਾ ਮਸਲਾ ਕੋਈ, ਜਿਕਣ ਆਪਣੀਆਂ ਹੋਇਲਾ ਝੜ ਜਾਂਦੀਆਂ, ਇਹਨੂੰ ਲੇਟ ਵੱਢ ਲਾ, ਪਹਿਲਾਂ ਵੱਢ ਲਾ, ਫਲੀਆਂ ਗਣ ਕੱਲੇ ਕੱਲੇ ਵਾ। ਬਾਕੀ ਹੁਣ ਝਾੜ ਦੱਸੂ ਡੈਮੋ।
ਬਾਕੀ ਬਾਈ ਝਾੜ ਸੂਆ ਦਾ ਝਾੜ ਇਸ ਟਾਈਮ ਦਾ ਬਣਿਆ ਵਾ ਇਹਦਾ ਫੁੱਲ ਹੈ।
ਝਾੜ ਵਧੀਆ ਹੀ ਹੋਊਗਾ ਯਾਰ ਇਹਦਾ, ਝਾੜ ਵਧੀਆ ਹੀ ਹੋਊਗਾ।
ਇਹਨੂੰ ਤੇਲੇ ਦੀ ਸ਼ਿਕਾਇਤ ਹੈਗੀ ਆ
ਦੇਖ ਉਹ ਉਹ ਮਾਸੜ
ਤੇਲੇ ਦੀ ਆਈ ਤੀ ਇਹਨੂੰ ਸ਼ਿਕਾਇਤ ਪਿੱਛੇ ਤੇ,
ਹਨਾ, ਲੱਗਦੀ ਹੈ ਮੈਨੂੰ। ਹਾਂ
ਓਏ, ਆ ਸਰੋਂ ਆ, ਉਹ ਤੱਕ ਦਿਖਦਾ ਉੱਪਰ, ਇਹਦੇ ਉੱਪਰ।
ਹਾਂ,
ਇਹਦਾ ਕੱਦ ਜ਼ਿਆਦਾ
ਕੱਦ ਵੀ ਜ਼ਿਆਦਾ ਇਹ ਬਾਈ ਇਹਨਾਂ ਜ਼ਿਆਦਾ ਸਰੋਂ, ਇੱਕ ਸਰੋਂ ਦਿਖਦੀ ਇਹ ਮੈਨੂੰ ਪਹਿਲੇ ਹੀ ਰਾਏ ਮੰਗਣ ਲੱਗਦੀ ਸੀ, ਇਹ ਰਾਇਆ ਟਾਈਪ ਜ਼ਿਆਦਾ।
ਰਾਏ ਟਾਈਪ ਜੇ ਤਾਂ। ਇਹਦਾ ਦਾਣਾ ਬਹੁਤ ਮੋਟਾ ਤੇ
ਹਾਂ
ਹੂੰ ਹੁਣ ਦਾਣੇ ਦੀ ਕੁਆਂਟੀਟੀ ਦੇਖਣੀ ਪੈਣੀ, ਰੰਗ ਆ ਨਾ।
ਆਇਆ ਦਿਖਾਵਾਂ ਮਾਸੜ, ਇਹਦਾ ਦਾਣਾ ਜਿਹੜਾ ਮੋਟਾ।
ਠੀਕ ਹੈ। ਉਹ ਇਹ ਤੂੰ ਸਰੋਂ ਕਹਿੰਦਾ ਫਿਰ ਆਇਆ ਇਹ।
ਨਹੀਂ ਨਹੀਂ ਹੈ ਸਰੋਂ ਆ ਕੋਈ, ਇਹ ਬਾਹਰ ਬੋਰ ਲਈ ਆ।
ਹਾਂ
ਥੋੜੀ ਜਿਹੀ ਇਹਨੂੰ ਤੇਲਾ ਜ਼ਰੂਰ ਪਿਆ ਪਿੱਛੇ ਤੇ ਆ ਕੇ,
ਤੇਲਾ ਪੈਣਾ ਗੁੱਛੇ 'ਚ ਕਰਕੇ।
ਪਾ ਕੁਛ ਲਾ ਲਾ ਚਾਹੇ ਜਿਹਨੇ ਪਿਆ
ਹਾਂ, ਆ ਗੁੱਛੇ ਤੇਲੇ ਨਹੀਂ ਵੜਨਾ ਵਾ ਥੋੜਾ
ਹਾਂ,
ਗੁੱਛੇ 'ਚ ਭਾਗ ਸੋਹਣਾ, ਫਲੀ ਬਹੁਤ ਆ, ਗਿਣਨੀ ਹੁੰਦੀ।
ਫਲੀ ਦਾ ਬਹੁਤ ਹੈ, ਦੇਖਣ ਨੂੰ ਹੋਰ ਤਰ੍ਹਾਂ ਲੱਗਦੀ, ਐਂ ਲੱਗਦਾ ਵੀ ਟਰਾਲਾ ਭਰ ਜਾਣਾ ਤੇਰਾ।
ਫੜੀ ਦਾ
ਹਾਂ ਨਹੀਂ, ਜਿਹੜੇ ਹਿਸਾਬ ਨਾਲ
ਬੈੱਡ ਲਾ ਲਈਏ ਮੈਂ ਬੜੇ ਨੂੰ ਤਾਂ
ਲੱਗਣਾ
ਮੈਨੂੰ ਲੱਗਦਾ।
ਮੈਨੂੰ ਪਰਚੀ ਸਿੱਟੇ ਹੋਣ ਦੇ, ਆਪਾਂ ਲਾਉਂਦੇ ਆ ਬੈੱਡ।
ਹਾਂ ਬਾਕੀ ਬਾਈ ਕਣਕ ਦਾ ਹੁਣ ਝਾੜ ਵਜਾ ਕੇ ਦਿਖਾਵਾਂਗੇ ਆਪਾਂ ਤੁਹਾਨੂੰ ਵੀ। ਆਪਾਂ ਨੇ ਤਾਂ ਦੋ ਵਿਊ ਦਿਖਾਤੇ, ਜਦ ਨਿੱਸਰ ਦੀ ਤੀ ਭੋਲੇ ਵੀ ਪਹਿਲਾਂ ਜੰਮ ਦੀ ਵੀ ਦਿਖਾਈ ਆਪਾਂ ਨੇ।
ਜਗ੍ਹਾ ਵਿੱਚ ਵਿੱਚ ਕਿਆ ਹੋਇਆ ਪਿਆ ਇਹਨੂੰ।
ਹੈ ਇਹ ਦੂਏ ਦਾਣੇ ਆ ਗਏ ਹੋਣੇ ਕੋਈ।
ਇਹ ਬੀਜ ਹੋਰ ਆ ਬਾਈ, ਹੋਰ ਦਾਣਾ ਹੋਰ ਵਾਲਾ ਵਾ। ਇਹ ਪਹਿਲਾਂ ਨਿਸਰਿਆ ਇਹਦੇ ਪੱਕ ਗਏ ਤੇ ਜਾਂ ਮੈਂ ਦਿਖਾਈ ਤੇ ਗਭੋਲੇ ਵਿੱਚ ਹੀ ਇਹ ਨਿਸਰੇ ਵੇ ਤੇ ਪੂਰੇ।
ਆ ਦੋ ਦਿਨ ਹੋਏ ਆ ਗੱਡ ਕੇ ਲੱਗੇ ਆ, ਕਣਕ ਸਰੋਂ ਸਰੋਂ ਚ ਪਕਾਤੀ ਆ।
ਹਾਂ ਯਾਰ ਆ ਜਿਹੜਾ ਪੋਹਾ ਜਿਹਾ ਚੱਲਦਾ ਨਾ ਦੱਖਣ 'ਚ ਚੱਲਿਆ, ਇਹਦੀ ਗਰਮੈਸ਼ ਜੀ ਨੇ ਕਰਿਆ, ਦਿਨ ਰਾਤ ਕੰਮ ਕਰਦਾ ਇਹ, ਸਮਝਿਆ
ਦੋ ਦਿਨ ਚ ਸਰੋਂ ਪੱਕੀ ਆ, ਦੋ ਦਿਨ। ਹਾਂ ਹੁਣ ਆਪਾਂ ਇੰਜਣ ਕੱਸ ਦਈਏ ਫਿਰ, ਤੁਸੀਂ ਆ ਗਏ ਇੰਜਣ ਕੱਸ ਦਈਏ।
ਹੈ? ਇੰਜਣ ਪਹਿਲਾਂ ਸਾਨੂੰ ਕੱਖ ਵੱਢਣ ਦੇ, ਹਾਂ ਫਿਰ ਅੱਜ ਰੋਟੀ ਬਣਾ ਲੈ।
ਹਾਂ ਇੰਜਣ
ਕੱਲ ਖਾਦੀ ਨੀ ਬਾਈ, ਕਹੀ ਗਏ ਤੁਸੀਂ, ਕਹੀ ਗਏ ਖਾ ਕੇ ਨਹੀਂ ਆਏ, ਅੱਜ ਖਾ ਕੇ ਜਾਣੀ ਆ।
ਹਾਂ ਸਾਨੂੰ ਕਮੈਂਟਾਂ 'ਚ ਬਾਈਆਂ ਨੇ ਕਿਹਾ, ਕਹਿੰਦੇ ਤੁਸੀਂ ਕਹਿੰਦੇ ਵੀ ਨੌ ਵਜੇ ਕੁਛ ਮਿੰਟ ਵਜੇ ਵੀਡੀਓ ਤੁਹਾਡੀ ਹੈ।
ਅੱਜ ਰਹਿਣ ਦਿਓ ਤੁਸੀਂ, ਅੱਜ ਰਹਿਣ ਦਿਓ, ਕੱਲ ਨੂੰ ਆਇਓ।
ਅੱਛਾ ਠੀਕ ਹੈ, ਕੱਲ ਨੂੰ ਵੀਰਵਾਰ ਆ ਲੈ ਬਾਈ, ਠੀਕ ਹੈ, ਕਹੀ ਵੱਢ ਹੈ,
ਕੱਲ ਨੂੰ ਕਚੌਰੀ ਚੱਲਣੀ, ਕਹੀ ਵੱਢਵੀਂ। ਕੱਲ ਨੂੰ ਕਹੀ ਵੱਢਵੀਂ ਕਚੌਰੀ ਚੱਲਣੀ। ਫਿਰ ਕੱਲ ਨੂੰ ਮੱਥਾ ਟੇਕਣ ਜਾਣਾ ਸੀ ਕਰਾਲੀ।
ਤੇ ਮੁੜ ਕੇ ਕਾ ਦੇਣਾ ਉਹ ਦੱਸ ਤੂੰ।
ਬਸ ਠੀਕ ਹੈ।
ਮੁੜ ਕੇ ਤਾਂ ਮੰਮੀ ਡੈਡੀ ਨੇ ਜਾਣਾ ਅੱਠ ਕੁ ਵਜੇ
ਅੱਛਾ
ਘਰ ਤਾਂ ਲੰਗਰ ਚੱਲ ਪੜਾ।
ਘਰ ਲੰਗਰ ਚੱਲ ਪੈਣਾ ਪਿੱਛੇ ਦੇ ਲੰਗਰ ਆਏ ਪ੍ਰੋਗਰਾਮ। ਇੱਕ ਭੋਨੇ ਦਾ ਰਿਜ਼ਲਟ ਆ, ਇੱਕ ਭੋਨੇ ਦਾ ਰਿਜ਼ਲਟ ਆ, ਉਹ ਵੀ ਕਹਿੰਦਾ ਝੰਡਾ ਕੱਢਣਾ ਮੈਂ ਸੌ ਹੀ ਕਹਿੰਦਾ ਸਾਲਾ, ਘੱਟ ਨਹੀਂ ਕਹਿੰਦਾ ਪੁਆਇੰਟ।
ਤੂੰ ਹੁਣ ਆ ਵੀ ਆਹ ਜਿਹੜਾ ਹੁਣ ਆਹ ਆਇਆ ਨਹੀਂ। ਅੱਛਾ ਅੱਛਾ ਅੱਛਾ, ਤੇਰਾ ਆਹ ਕਦ ਟੁੱਟਣਾ ਬੀਜ ਇਹਦਾ?
ਹਾਂ ਉਧਰ ਵੀ ਖੜਕਾ ਤੜਕਾ ਹੋ ਜਾਣਾ। ਇਹ ਤਾਂ ਆਏ ਆ ਹਲੇ ਪੱਤੇ ਨਹੀਂ ਇਹ, ਇਹ ਕਟਹਿਣ ਲੱਗੇ ਇਹਨੂੰ ਉਹ।
ਨਹੀਂ ਇਹ ਤਾਂ ਪੱਤੇ ਆਏ ਆ ਬੀਜ ਤਾਂ। ਹਾਂ ਲੱਗ ਗਿਆ ਉਹ।
ਆਦੇ ਲਾਗੇ ਆ, ਉਹਦੇ
ਹਾਂ ਇਹ ਲੱਗ ਗਏ,
ਹਾਂ
ਭਰ ਗਿਆ ਦੇਖ ਆ, ਜਿੰਨੇ ਪੱਤੇ ਉਹਨੇ ਉਨੇ ਹੀ ਇਹ ਉਹਨੇ
ਇਹ ਬਸ ਇਹ ਮੋਟੇ ਹੋਣੇ ਸ਼ੁਰੂ ਹੋ ਜਾਣੇ, ਪੱਤੇ ਆ ਜਾਣੇ।
ਨਹੀਂ ਜਦ ਤੁਸੀਂ ਥੱਲੇ ਗਿਰਨਾ ਤੇ ਖਰਾਬ ਹੋਣਾ ਜਾਂ ਸਾਨੂੰ ਦੱਸ ਦਿੰਦੇ ਵੀ ਇਹ।
ਇਹ ਜੀਰੀ ਦੇ ਜੀਰੀ ਲਾਉਣ ਦੇ ਟਾਈਮ
ਹਾਂ
ਪੂਰੇ ਹੱਦ।
ਪੱਕਦੇ ਆ।
ਹਾਂ
ਜੱਗੇ ਜਿਹੜਾ ਆਹ ਪੀਲੇ ਰੰਗ ਦਾ ਹੋ ਗਿਆ ਇਹ।
ਇਹ ਬਿਮਾਰੀ ਆ ਤਾਂ ਕੋਈ ਸੁੱਕ ਸੱਕ ਗਿਆ ਹਲੇ ਕਿੱਥੇ ਹਲ ਤਾਂ ਬਣਦਾ ਯਾਰ।
ਅੱਛਾ ਮੈਂ ਤਾਂ ਕਿਹਾ ਅਚਾਰ ਬਣਾਉਣ ਜੋਗਾ ਹੋ ਗਿਆ।
ਨਹੀਂ ਨਹੀਂ
ਨਹੀਂ ਨਹੀਂ
ਇਹ ਤਾਂ ਬਿਮਾਰੀ ਇਹਨੇ ਝੜ ਜਾਣਾ ਇਹਨਾਂ ਨੇ।
ਨਾ, ਆਹ ਜਿਹੜੀ ਬੇਲ ਹੈ ਉੱਪਰ ਨੂੰ ਜਾਂਦੀ ਕਿ ਥੱਲੇ ਨੂੰ ਆਉਂਦੀ?
ਕਿਹੜੀ ਇਹ ਪਹਿਲਾਂ ਗਈ ਤੀ, ਫਿਰ ਅਸੀਂ ਫੜ ਫਿਰ ਅਸੀਂ ਫੜ ਲਈ, ਮੈਂ
ਉੱਪਰ ਤੇ ਮੁੜੇ
ਅੱਛਾ
ਬਸ ਕਰ ਹੁਣ।
ਰੋਕ ਲਈ ਫਿਰ।
ਬਾਈ ਕੋਈ ਟਾਈਮ ਹੁੰਦਾ ਤਾਂ ਅਸੀਂ ਦੇਖਦੇ ਹੁੰਦੇ ਤੇ ਵੀ ਉਹ ਲੱਗੀਆਂ ਇਹਨੂੰ ਖੰਜੂਰਾਂ, ਹਨਾ,
ਖਜੂਰਾ।
ਅੱਗੇ ਤਾਂ ਮਾਸੜ ਦੇਖ,
ਖਜੂਰਾਂ ਨੂੰ ਟੋਲਦੇ ਹੁੰਦੇ ਵੀ ਕਿੱਥੇ ਆ। ਹੁਣ ਕੋਈ ਖਾਂਦਾ ਨਹੀਂ ਹੈਗਾ।
ਅੱਗੇ ਤਾਂ ਇਹਨੂੰ ਆਲਣੇ ਹੁੰਦੇ ਤੇ ਲਮਕਵੇਂ ਜੀ,
ਜਾਂ ਤਾਂ ਲਮਕੇ ਬਿਜੜ ਬਿਜੜਾ ਬਿਜੜਾ ਕਹਿੰਦੇ ਹੁੰਦੇ, ਬਿਜੜਾ ਉਹ ਹਲਣਾ ਪਾਇਆ ਕਰਦਾ ਤਾ।
ਉਹ ਹੁਣ ਪਤਾ ਨਹੀਂ ਕਿੱਥੇ ਗਏ ਵਿਚਾਰੇ।
ਹਾਂ, ਗਰਮੀ ਦਾ ਕਹਿੰਦਾ ਤਾਂ ਹੀ ਹੁਣ ਪੱਕਣੀਆਂ ਸਰੋਂ ਸਰੋਂ ਜਿਹੜੀਆਂ ਹੈਗੀਆਂ।
ਗਰਮੀ ਦੇਖ ਲੱਜ ਕਿਹੋ ਜੀ ਚੁੱਭਦੀ ਆ, ਚੁੱਭਦੀ ਆ।
ਚਲੋ ਬਾਈ ਦੱਸਿਓ ਸਰੋਂ ਆਰ ਕਿੱਕਣਾ ਕਣਕ ਦਾ। ਬਾਕੀ ਹੁਣ ਝਾੜ ਦੱਸਾਂ ਕਿ ਆਪਾਂ ਨੇ ਦੋ ਤਿੰਨ ਵਿਊ ਦਿਖਾ ਲਏ, ਪਹਿਲਾਂ ਜੰਮ ਦੀ ਦਿਖਾਈ ਤੀ, ਬਹੁਤ ਛਿੱਦਾ ਦਾ ਬੀਜ, ਪੰਜ ਕਿਲੋ ਨਾ ਅੱਧੇ ਕਿੱਲੇ ਦਾ ਪਾਇਆ ਦਾ ਵੀ।
ਮੈਂ ਬਾਉਣ ਲੱਗਿਆ, ਮੈਂ ਕਿਹਾ ਕੁਛ ਨਹੀਂ, ਵਿਹਲਾ ਹੀ ਆ।
ਜਦ ਆਪਾਂ ਨੇ ਨਿਸਰ ਦੀ ਦਿਖਾਈ, ਜਿਆਦਾ ਇੰਨੀ ਅੜੀ ਵੀ ਤੇ ਐ ਲੱਗਦਾ ਵੀ ਬਿਮਾਰੀ ਪਊਗੀ ਇਹਨੂੰ ਪੀਲੇ ਰੰਗ ਦੀ ਕੋਈ ਕੁੰਗੀ, ਪਰ ਬਹੁਤ ਵਧੀਆ ਨਿਸਰੀ ਵੀ ਹੈ।
ਅੱਛਾ ਕੱਲ ਪਹਿਲਾਂ ਐਂ ਉਹ ਬੁੱਝਾ ਮਾਰਿਆ ਇੱਕ ਚ ਸੱਠ ਸੱਠ ਡੱਕੇ ਆ ਇੱਕ ਦਾਣੇ ਦੇ ਬੁੱਝੇ,
ਬਾਕੀ ਦਿਖਾਵਾਂਗੇ ਆਪਾਂ ਹੁਣ ਤੁਹਾਨੂੰ ਝਾੜ ਇਹਦਾ ਵੀ ਕਿੰਨਾ ਸਰੋਂ ਦਾ ਵੀ, ਉਹ ਰਾਜ ਦਾ ਜਿਹੜਾ ਵੀ ਸਰੋਂ ਜਿਹੜੀ ਕਹਿੰਦੇ ਇਹ ਬਾਕੀ ਇਹਦਾ।
ਝਾੜ ਵਜਾ ਕੇ ਦਾਣੇ ਦਾ ਦੱਸ ਕੇ ਡੈਮੋ ਕਰਕੇ ਤਾਂ ਬਾਈ ਬੀਜ ਦਊਂਗੇ ਕਿਸੇ ਨੂੰ।
ਹਾਂ ਨਾ ਨਾ ਠੀਕ ਹੈ,
ਪਹਿਲਾਂ ਆਪ ਤਜਰਬਾ ਕਰੀਏ, ਕਿਉਂਕਿ ਠੇਕੇ 'ਤੇ ਜ਼ਮੀਨ ਮਹਿੰਗੀ ਆ।
ਨਾ ਹਾਂ ਠੀਕ ਆ,
ਹਾਂ
ਹਾਂ, ਫੇਰ ਸੱਚ ਦੱਸਣਾ ਵੀ ਕਿੰਨੀ ਨਿਕਲੀ ਆ
ਪਹਿਲਾਂ ਆਪ ਦੇਖੋ।
ਠੀਕ ਹੈ ਜੀ।
ਫੇਰ।
ਲੋ ਬਾਈ ਆ ਗਏ ਟਾਈਮ ਕਰ ਬਰਸੀਨ ਵੱਢਣ। ਬਾਕੀ ਕਣਕ ਦਾ ਰੰਗ ਬਦਲਿਆ, ਬੂਟੇ ਆਪਣੇ ਸਾਰੇ ਫੁੱਟੇ ਆਏ ਵੀ ਇੱਕ ਦੋ ਛਟੇ ਰਹਿੰਦੇ ਨੇ ਵਿੱਚ, ਇੱਕ ਹੁਣ ਆਹ ਛਟੀ ਦੀ ਨਾ ਉਹ ਦੇਖੋ ਫੁੱਟਿਆ ਜੀ ਵੀ ਉੱਪਰ ਤੇ ਵੀ ਤਿੰਨ ਕੁ ਛਟਿਆਂ ਦੀ ਆਸ ਤੇ ਆਪਾਂ ਨੂੰ ਵੀ ਸੁੱਕੂਗੀਆਂ, ਪਰ ਨਹੀਂ ਹੋ ਗਈਆਂ ਹਰੀਆਂ। ਸਾਰੇ ਬੂਟੇ ਆਪਣੇ ਹੋ ਗਏ ਕਾਮਯਾਬ ਆ ਜਾਣ ਇਹ। ਆਹ ਆ ਵੀ ਛਟੀ ਫੁੱਟਿਆ ਥੱਲੇ ਦੇ ਫੁੱਟਿਆ ਆ ਵੀ ਉੱਪਰ ਵੀ ਨਿਕਲੇ ਦੂਸਰੇ। ਇੱਕ ਛਟੀ ਰਹਿੰਦੀ ਆ ਹਾਲੇ, ਇਹਨੂੰ ਦੇਖਦੇ ਆ ਕਿਆ ਕਰਦੀ ਆ। ਬਾਕੀ ਉਧਰ ਆਪਣੇ ਤਿੰਨੇ ਛਟੀਆਂ ਵਿੱਚ ਤੇ ਹੋ ਜਾਣੇ ਕਾਮਯਾਬ। ਆਹ ਦੇਖੋ ਆ ਵੀ ਸਰੋਂ ਹੀ ਆ, ਉਹ ਵੀ ਜੱਗੇ ਵਾਲੀ ਸਰੋਂ ਵੀ ਆ। ਬਾਕੀ ਝਾੜ ਦਾ ਟਾਈਮ ਕਾ ਪਤਾ ਲੱਗੂਗਾ ਹੁਣ ਝਾੜੇ ਤੇ ਵੀ ਕਿਹਾ ਜਿਹਾ ਝਾੜ ਆਉਂਦਾ। ਕਣਕਾਂ ਦਾ ਲੱਗ ਗਿਆ ਸੋਨੇ ਮੰਗਣ ਚਮਕਣ ਜੀ। ਆਲੂਆਂ ਦਾ ਲੱਗ ਗਿਆ ਰੇਟ ਫੇਰ ਵਧਣ ਦੁਬਾਰਾ ਹੀ। ਬਾਕੀ ਆ ਕੱਲ੍ਹ ਆਈਟਮ ਆਪਾਂ ਨੇ ਲਿਆਂਦੀ ਤੀ, ਇਹ ਲਾਤੀ, ਚੱਲ ਤਾਂ ਪਈ ਗੈਲ ਦੀ ਲੱਗੀ ਆਪਣੇ ਕੋਈ ਮਿਰਚਾਂ ਵੀ ਹਾਈਬ੍ਰਿਡ ਦਾ ਫਰਕ ਹੈ। ਹੁਣ ਫੁੱਲ ਵੀ ਆਇਆ ਵਾ, ਲੇਕਿਨ ਹਾਈਬ੍ਰਿਡ ਅੰਬ ਆਉਂਦੇ ਨਾ ਟੂਸੇ ਲੱਗੇ ਬਈ। ਇਹਦੇ ਵਿੱਚ ਮਿਰਚਾਂ ਉਹ ਹਰੇ ਰੰਗ ਦੇ ਜਿਹੜੇ ਦੂਜਾ ਕੌੜੀ ਮਿਰਚ ਇਹਨੂੰ ਕਹਿੰਦੇ ਆ, ਸ਼ਿਮਲਾ ਮਿਰਚ। ਬਾਕੀ ਆਈਟਮ ਇਹਦੇ ਵਿੱਚ ਲਾਤੀ ਆਪਾਂ ਨੇ, ਘੀਆ ਦੇ ਬੀਜ, ਕਰੇਲਿਆਂ ਦੇ ਬੀਜ। ਇਹ ਜੇ ਜੰਮਿਆ ਫਿਰ ਇਹਦੀ ਵੀ ਕਲਮ ਲੱਗੂਗੀ, ਸੱਚ ਤਾਰ ਕੇ ਉਹ ਲਾ ਦੇਣੀ ਇਕੱਠੀ ਕਰਕੇ।
ਬਾਕੀ ਆ ਕਰੋ ਚੈੱਕ। ਇਹ ਤਾਂ ਮੈਂ ਕਹਿੰਦਾ ਵੀ ਪੰਜ ਬੰਦੇ ਆ, ਜੇ ਦੋ ਨਿੰਬੂ ਪੰਜ ਬੰਦੇ ਦੀ ਸਕੰਜਵੀਂ ਬਣਾ ਦੂੰਗੇ ਜਦ ਐਡਾ ਐਡਾ ਨਿੰਬੂ ਹੋ ਜਾਂਦਾ। ਪਰ ਇਹਦਾ ਥੋੜ੍ਹਾ ਜਿਹਾ ਸਵਾਦ ਵਿੱਚ ਫਰਕ ਹੈ। ਫਲ ਬਥੇਰਾ ਲੱਗਿਆ ਵਾ, ਲੱਗਣਾ ਹੀ ਬਹੁਤ ਹੈ ਇਹਦਾ। ਆਪਾਂ ਜੜ ਤੇ ਵੜਤਾ ਤਾਂ ਐਂ ਤਾਂ ਵੀ ਹੋਣਾ ਹੀ ਨਹੀਂ ਹੈਗਾ ਮੁੜ ਕੇ, ਪਰ ਫੇਰ ਫੁੱਟਿਆ ਇਹਦੇ ਬਾਰੇ ਛੰਗ ਦਾ ਪਹਿਲਾਂ ਥੋੜ੍ਹਾ ਜਿਹਾ ਗੁੱਛੇ ਦੇ ਗੁੱਛੇ ਲੱਗੇ ਹੋਏ। ਲਓ ਜੀ, ਇਹ ਗਿਣਵੇਂ ਦਿਨਾਂ 'ਚ ਆ ਜਾਣੀ ਕਣਕ ਤਾਂ। ਗਿਣਵੇਂ ਦਿਨਾਂ 'ਚ, ਵਿਸਾਖੀ ਤਾਂ ਬਹੁਤ ਦੂਰ ਹੈ ਹਲੇ। ਵਿਸਾਖੀ ਨੂੰ ਤਾਂ ਹਲੇ ਸੋਲਾਂ ਸਤਾਰਾਂ ਦਿਨ ਪਏ ਆ। ਮੈਂ ਕਹਿੰਦਾ ਵੀ ਦਸ ਦਿਨ ਦੇ ਵਿੱਚ ਵਿੱਚ ਕਣਕ ਆ ਜੂਗੀ, ਜਿਹੜੇ ਹਿਸਾਬ ਦਾ ਫਰਕ ਪੈਂਦਾ ਜਾਂਦਾ ਆ। ਸਾਰੇ ਹੀ ਪਲਾਟ ਨਾਲੇ ਦੋ ਚਾਰ ਦਿਨ ਦਾ ਫਰਕ ਹੈਗਾ ਵਿੱਚ ਬੀਜੀ ਹੋਈ ਨੂੰ। ਚਲੋ ਠੀਕ ਹੈ ਜੀ, ਮਿਲਦੇ ਆ ਫਿਰ ਕਿਸੇ ਅਗਲੇ ਵਲੌਗ ਵਿੱਚ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।